SAT SHREE AAKAL ji. Welcome ਕਰਦੇ ਹਾਂ ਤੁਹਾਡਾ Kasidakari Designer Studio ਤੇ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਤੇ ਸੂਟਸ ਆਪਣੇ ਬਹੁਤ ਸਾਰੇ ਰੈਡੀ ਹੋ ਕੇ ਜਾ ਰਹੇ ਨੇ ਜੀ, ਕੋਈ ਫੋਰਨ ਜਾ ਰਹੇ ਆ, ਬਾਕੀ ਇੱਧਰ ਵਾਲੇ ਫਰੈਂਡਸ ਵੀ ਰੈਡੀ ਕਰਵਾ ਰਹੇ ਨੇਗੇ। ਤੇ ਅੱਜ ਜਿਹੜੇ ਸੂਟ ਲੈ ਕੇ ਆਏ ਆ ਅਸੀਂ ਤੁਹਾਡੇ ਲਈ, ਆਪਣੇ ਇੱਥੇ ਲੋਕਲ ਵਾਲੇ ਫਰੈਂਡਸ ਯਾਨੀ ਕਿ ਭੈਣਾਂ ਨੇ ਰੈਡੀ ਕਰਵਾਏ ਨੇਗੇ, ਤੇ ਮੈਂ ਸੋਚਿਆ ਤੁਹਾਡੇ ਲਈ ਨਾਲ ਸ਼ੇਅਰ ਕਰ ਦੇਵਾਂ, ਤਾਂ ਤੁਸੀਂ ਵੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ ਕੋਲੋਂ ਕਰਵਾ ਸਕਦੇ ਹੋਗੇ। ਤਾਂ ਆਪਾਂ ਫਸਟ ਸੂਟ ਦੀ ਗੱਲ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਇਹ ਰਿਕੁਐਸਟ ਕਰਨਾ ਚਾਹਾਂਗੀ ਕਿ ਅਗਰ ਤੁਸੀਂ ਸਾਡੇ ਚੈਨਲ ਉੱਤੇ ਫਸਟ ਟਾਈਮ ਆਏ ਹੋ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ। ਬਾਕੀ ਆਪਣਾ ਸੇਮ ਹੀ ਨਾਮ ਦਾ ਪੇਜ ਆ ਜਿਹੜਾ ਉਹ Instagram ਤੇ ਵੀ ਹੈਗਾ, ਤੁਸੀਂ ਉੱਥੇ ਵੀ ਜਾ ਕੇ ਪੇਜ ਨੂੰ ਫੋਲੋ ਕਰ ਸਕਦੇ ਹੋ। ਉੱਥੇ ਤੁਹਾਨੂੰ ਰੀਲਸ ਵਗੈਰਾ ਮਿਲ ਜਾਂਦੀਆਂ ਨੇ ਜਿਹਦੇ ਵਿੱਚ ਸਾਡੇ ਸਾਰੀ ਡਿਜ਼ਾਈਨਿੰਗ ਹੁੰਦੀ ਆ ਸੂਟਾਂ ਦੀ, ਤਾਂ ਤੁਸੀਂ ਉੱਥੋਂ ਸੂਟ ਦਾ ਡਿਜ਼ਾਈਨ ਕੋਈ ਵੀ ਪਿਕ ਕਰਕੇ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਤੇ ਜਾਂ ਸਾਡੇ ਤੋਂ ਮੋਸਟਲੀ ਅਵੇਲੇਬਲ ਵੀ ਹੁੰਦੇ ਨੇ, ਤਾਂ ਤੁਸੀਂ ਲੈ ਵੀ ਸਕਦੇ ਹੋ, ਬਾਏ ਵੀ ਕਰ ਸਕਦੇ ਹੋ। ਤੇ ਆਪਾਂ ਫਸਟ ਸੂਟ ਦੀ ਗੱਲ ਕਰਦੇ ਹਾਂ ਜੀ ਅੱਜ। ਬਹੁਤ ਸੋਹਣਾ, ਮੀਨਸ ਇਹ ਅਸੀਂ ਡਾਈ ਕਰਵਾ ਕੇ ਲੈਤਾ ਗਾ, ਮੀਨਸ ਤੁਸੀਂ ਕੋਈ ਵੀ ਕਲਰ ਸਾਡੇ ਤੋਂ ਕਰਵਾ ਸਕਦੇ ਹੋ ਇਸ ਐਮਬ੍ਰੋਇਡਰੀ ਦੇ ਵਿੱਚ। ਵੈਸੇ ਇਹ ਫੈਬਰਿਕ ਆ ਜਿਹੜਾ ਕਾਟਨ ਦੇ ਵਿੱਚ ਹੀ ਹੁੰਦਾ, ਬਟ ਇਹ ਫੈਬਰਿਕ ਜਿਹੜਾ ਪਾਰਟੀ ਵੀਅਰ ਹੁੰਦਾ ਗਾ ਜੀ। ਜਿਵੇਂ ਆਪਾਂ ਨਾਰਮਲ ਘਰੇ ਕੈਮਰਿਕ ਕਾਟਨ ਪਾਉਂਦੇ ਆ, ਉਹਦੇ ਨਾਲ ਥੋੜੀ ਹਟ ਕੇ ਹੁੰਦੀ ਹੈ ਇਹ, ਸਿਲਕ ਕਾਟਨ ਥੋੜੀ ਆ ਜਾਂਦੀ ਹੈ, ਇਹਨੂੰ ਸਿਲਕ ਕਾਟਨ ਕਹਿ ਦਿੰਦੇ ਹੈਗੇ। ਤੇ ਇਹਦੇ ਵਿੱਚ ਆਪਾਂ ਮੀਨਸ ਪਾਰਟੀ ਵੀਅਰ ਲੁੱਕ ਆਉਂਦੀ ਹੈ ਆਪਣੀ ਪੂਰੀ ਪ੍ਰੋਪਰ। ਤੇ ਮੀਨਸ ਜਿਨ੍ਹਾਂ ਨੇ ਆਪਾਂ ਹੁਣ ਸਮਰ ਦੇ ਵਿੱਚ ਆਪਾਂ ਨੂੰ ਫੰਕਸ਼ਨਸ ਆਉਂਦੇ ਨੇ ਹਨਾ, ਤੇ ਉਹਨਾਂ ਦੇ ਲਈ ਆਪਾਂ ਇਹ ਸੂਟ ਇਹ ਵਾਲੇ ਫੈਬਰਿਕ ਦੇ ਉੱਤੇ ਰੈਡੀ ਕਰਵਾ ਸਕਦੇ ਹਾਂ। ਇਹ ਵੈਸੇ ਸਮ ਟਾਈਮ ਡਾਈਡ ਮਿਲ ਜਾਂਦਾਗਾ, ਬਟ ਮੋਸਟਲੀ ਇਹ ਆਪਾਂ ਵਾਈਟ ਕਲਰ 'ਚ ਹੁੰਦਾ ਆਪਣੇ ਕੋਲੇ ਅਵੇਲੇਬਲ, ਤੇ ਉਹ ਆਪਾਂ ਡਾਈ ਕਰਵਾ ਕੇ ਜਿਹੜਾ ਵੀ ਕਲਰ ਤੁਸੀਂ ਕਹੋਗੇ ਉਹੀ ਡਾਈ ਹੋ ਜਾਂਦਾਗਾ ਜੀ। ਤੇ ਫੈਬਰਿਕ ਬਾਰੇ ਤੁਹਾਨੂੰ ਨੌਲੇਜ ਦੇ ਦਿੱਤੀ ਅਸੀਂ ਹਨਾ, ਤੇ ਹੁਣ ਆਪਾਂ ਗੱਲ ਕਰਦੇ ਹਾਂ ਵਰਕ ਦੀ। ਤਾਂ ਵਰਕ ਤੁਹਾਡੇ ਸਾਹਮਣੇ ਦਿਖ ਹੀ ਰਿਹਾ ਹੋਵੇਗਾ ਤੁਹਾਨੂੰ। ਦੇਖੋ ਜੀ, ਵਰਕ ਦੀ ਆਪਾਂ ਹਮੇਸ਼ਾ ਹੀ ਕਹਿੰਦੇ ਆ ਕਿ ਤੁਹਾਨੂੰ ਫੁੱਲ ਗਾਰੰਟੀ ਦਿੰਨੇ ਆ ਅਸੀਂ। ਤੇ ਇਸ ਤਰ੍ਹਾਂ ਇਹ ਘੇਰੇ ਦੇ ਉੱਤੇ ਕੰਮ ਕੀਤਾ ਗਿਆ ਗਾ, ਤੇ ਘੇਰੇ ਦਾ ਤੁਸੀਂ ਕੰਮ ਦੇਖ ਸਕਦੇ ਹੋਗੇ ਹਨਾ, ਕਿੰਨਾ ਨੀਟ ਐਂਡ ਕਲੀਨ ਦਿੱਤਾ। ਬਾਕੀ ਆਪਾਂ ਲੇਸ ਦੇ ਨਾਲ ਵੀ ਫਿਨਿਸ਼ਿੰਗ ਦਿੱਤੀ ਹੈਗੀ ਵੀ ਹੋਰ ਵੀ ਜ਼ਿਆਦਾ ਸੋਹਣਾ ਲੱਗ ਸਕੇ। ਤੇ ਬਾਕੀ ਇਸ ਤਰ੍ਹਾਂ ਤਿੰਨ ਕਲੀਆਂ ਉੱਪਰ ਨੂੰ ਜਾਂਦੀਆਂ ਨੇ ਸੂਟ ਦੇ, ਸਾਰੇ ਸੂਟ ਦੇ ਉੱਪਰ ਇਸ ਤਰ੍ਹਾਂ ਤਿੰਨ ਕਲੀਆਂ ਜਾਂਦੀਆਂ ਨੇਗੀਆਂ, ਤੇ ਉਹਨਾਂ ਕਲੀਆਂ ਦੇ ਵਿੱਚ ਆਪਾਂ ਫਲਾਵਰ ਵੀ ਮੀਨਸ ਬਣਾਏ ਹੋਏ ਨੇਗੇ। ਤੁਸੀਂ ਦੇਖ ਸਕਦੇ ਹੋ ਫਲਾਵਰ ਦਾ ਕੰਬੀਨੇਸ਼ਨ ਆਪਾਂ ਬਹੁਤ ਸੋਹਣਾ ਰੱਖਿਆ ਹੋਇਆ ਹੈਗਾ। ਲਾਈਟ ਮੀਨਸ ਇਸ ਕਲਰ ਨੂੰ ਆਪਾਂ ਕੀ ਫਰੋਜੀ ਵੀ ਨਹੀਂ ਕਹਿ ਸਕਦੇ, ਸਕਾਈ ਬਲੂ ਵੀ ਨਹੀਂ ਕਹਿ ਸਕਦੇ, ਡਿਫਰੈਂਟ ਜਿਹਾ ਸ਼ੇਡ ਹੈਗਾ। ਤੇ ਇੱਕ ਯੈਲੋ ਦੇ ਨਾਲ ਤੇ ਇੱਕ ਆਪਾਂ ਜਿਹੜੀ ਬਾਟਮ ਦਾ ਕਲਰ ਆ ਆਫ ਵਾਈਟ, ਉਹਦੇ ਨਾਲ ਆਪਾਂ ਕੰਬੀਨੇਸ਼ਨ ਦਿੱਤਾ ਹੈਗਾ, ਤੇ ਇਹਦੇ ਨਾਲ ਬਹੁਤ ਸੋਹਣਾ ਲੱਗਦਾ ਹੈਗਾ। ਉੱਪਰ ਤੱਕ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਸੋਹਣਾ ਡਿਜ਼ਾਈਨ ਲੱਗਦਾ ਹੈਗਾ, ਤੇ ਮੀਨਸ ਪੂਰੀ ਹੈਵੀ ਲੁੱਕ ਆਉਂਦੀ ਹੈ ਸਮਰ ਦੇ ਅਕੋਰਡਿੰਗ। ਤੇ ਇਹ ਸਾਰਾ ਮਸ਼ੀਨ ਵਰਕ ਆ ਜੀ। ਤੇ ਇਹ ਆਪਣਾ ਹੈਗਾ ਜੀ, ਦੇਖੋ ਤੁਸੀਂ ਬਾਜੂ ਦਾ ਵਰਕ, ਬਾਜੂ ਦਾ ਵਰਕ ਥੋੜਾ ਹੈਵੀ ਰੱਖਿਆ ਹੈਗਾ।
ਤੁਸੀਂ ਇਸੇ ਵਰਕ ਨੂੰ ਕਸਟਮਾਈਜ਼ ਆਪਣੀ ਪਸੰਦ ਨਾਲ ਕਰਵਾ ਸਕਦੇ ਹੋ। ਜਿਵੇਂ ਇਸ ਦਾ ਨਾਲ ਦਾ ਸਾਡੇ ਕੋਲ ਪਹਿਲਾਂ ਸੂਟ ਰੈਡੀ ਹੋ ਕੇ ਗਿਆ, ਜਿਵੇਂ ਤੁਸੀਂ ਘੇਰੇ ਤੇ ਨਹੀਂ ਵਰਕ ਕਰਾਉਣਾ ਹਨਾ, ਤੇ ਨਹੀਂ ਵੀ ਕਰਵਾ ਸਕਦੇ, ਇਕੱਲਾ ਇਹ ਵਾਲਾ ਫਰੰਟ ਵਾਲਾ ਸਟਾਈਲ ਕਰਾ ਸਕਦੇ ਹੋਗੇ, ਜਾਂ ਫਿਰ ਤੁਸੀਂ ਮੀਨਜ਼ ਜਿਹੜਾ ਬਾਜੂ ਵਾਲਾ ਵਰਕ ਆ ਇਹ ਆਪਾਂ ਬੈਕ ਸਾਈਡ ਦੇ ਉੱਤੇ ਵੀ ਕਰਵਾ ਸਕਦੇ ਹਾਂਗੇ, ਜਾਂ ਫਿਰ ਤੁਸੀਂ ਆਹ ਵਾਲੇ ਫਲਾਵਰ ਵੀ ਬੈਕ ਸਾਈਡ ਤੇ ਪਵਾ ਸਕਦੇ ਹੋ। ਫਰੰਟ ਬੈਕ ਤੇ ਦੋਨਾਂ ਤੇ ਤੁਸੀਂ ਬੇਲ ਪਵਾ ਸਕਦੇ ਹੋ। ਮੀਨਜ਼ ਤੁਹਾਡਾ ਜਿਵੇਂ ਦਿਲ ਕਰਦਾ ਤੁਸੀਂ ਉਸ ਤਰ੍ਹਾਂ ਕਸਟਮਾਈਜ਼ ਕਰਵਾ ਸਕਦੇ ਹੋ। ਜਿਹੜਾ ਵਰਕ ਆ, ਐਮਬ੍ਰੋਇਡਰੀ, ਉਹ ਘੱਟ ਜਾਂ ਵੱਧ ਆਪਾਂ ਕਰ ਸਕਦੇ ਹੁੰਦੇ ਹਾਂ ਆਪਣੀ ਚੋਇਸ ਦੇ ਮੁਤਾਬਕ। ਬਾਕੀ ਤੁਸੀਂ ਦੇਖ ਸਕਦੇ ਹੋ ਅਸੀਂ ਲੇਸ ਦੀ ਵੀ ਨਾਲ ਫਿਨਿਸ਼ਿੰਗ ਦਿੱਤੀ ਹੈਗੀ ਤਾਂ ਕਿ ਸੂਟ ਦੀ ਲੁੱਕ ਆ ਜਿਹੜੀ ਹੋਰ ਵੀ ਵਧੀਆ ਬਣ ਜਾਵੇ। ਤੇ ਬੈਕ ਸਾਈਡ ਤੇ ਇਹਦੇ ਵਰਕ ਨਹੀਂ ਹੈਗਾਗਾ, ਪਰ ਆਪਾਂ ਨੀਚੇ ਥੋੜੀ ਜਿਹੀ ਡਿਜ਼ਾਈਨਿੰਗ ਕੀਤੀ ਹੈ ਤਾਂ ਕਿ ਬੈਕ ਸਾਈਡ ਵੀ ਪਲੇਨ ਨਾ ਲੱਗੇ। ਇਸ ਤਰ੍ਹਾਂ ਲੇਸ ਦੇ ਨਾਲ ਆਪਾਂ ਥੋੜੀ ਜਿਹੀ ਇਹਦੀ ਲੁੱਕ ਆ ਜਿਹੜੀ ਉਹ ਚੇਂਜ ਕਰ ਦਿੱਤੀ ਹੈਗੀ। ਤੇ ਹੁਣ ਇਸ ਦੀ ਤੁਹਾਨੂੰ ਬਾਟਮ ਦਿਖਾਉਣੇ ਆ। ਜਿਹੜਾ ਕਲਰ ਕੰਬੀਨੇਸ਼ਨ ਆਪਾਂ ਇਹਦੇ ਵਿੱਚ ਪਾਇਆ, ਇਹਦੇ ਵਿੱਚ ਉਹ ਵੈਸੇ ਯੂਨੀਕ ਸੂਟ ਹੋਏਗਾ, 3D suit ਆ। ਪਹਿਲਾਂ ਵੀ ਆਪਾਂ ਵਿੰਟਰ ਦੇ ਵਿੱਚ ਪਾਰਟੀ ਵੀਅਰ ਬਹੁਤ ਸਾਰੇ 3D suit ready ਕਰ ਚੁੱਕੇ ਆਂਗੇ, ਤੇ ਆਪਾਂ ਇਹ ਵਾਲਾ ਵੀ ਡਿਫਰੈਂਟ ਕਲਰ ਦੇ ਵਿੱਚ ਕੀਤਾਗਾ। ਭੈਣ ਨੇ ਕਹਿਤਾ ਸੀ ਤੁਸੀਂ ਆਪਣੀ ਪਸੰਦ ਦੇ ਮੁਤਾਬਕ ਕਰ ਸਕਦੇ ਹੋ, ਕਰ ਦਿਓ, ਤਾਂ ਅਸੀਂ ਉਵੇਂ ਹੀ ਰੈਡੀ ਕੀਤਾਗਾ। ਤੁਸੀਂ ਦੇਖੋਗੇ ਇਹਦੇ ਤਿੰਨ ਫਲਾਵਰ ਨੇ ਬਾਟਮ ਦੇ ਉੱਤੇ, ਇੱਕ ਇਹ ਰਹਿ ਗਿਆ, ਇੱਕ ਇੱਥੇ ਆ ਜੀ ਤੇ ਇੱਕ ਇਹ ਵਾਲਾ ਰਹਿ ਗਿਆ। ਸੇਮ ਹੀ ਇਸ ਦੇ ਇੱਧਰਲੀ ਸਾਈਡ ਆ, ਇਸ ਤਰ੍ਹਾਂ ਇਹ ਵਾਲੀ ਫਲਾਵਰ, ਪਰ ਇਹਦੇ ਵਿੱਚ ਆਪਾਂ ਕਰੀਮ ਰੰਗ ਲੈਤਾ ਸੀ, ਇਹਦੇ ਵਿੱਚ ਆਪਾਂ ਮਹਿਰੂਨ ਵਾਲਾ ਕਲਰ ਲੈ ਲਿਆ, ਤੇ ਇਹਦੇ ਨਾਲ ਇਹ ਹੋਰ ਸੋਹਣਾ ਬਣ ਗਿਆ। ਇਹ ਬਾਟਮ ਦਾ ਵਰਕ ਆ ਜਾਂਦਾ। ਤੇ ਆਪਾਂ ਸਟ੍ਰੇਟ ਸਲਵਾਰ ਰੈਡੀ ਕੀਤੀ ਹੈਗੀ। ਤੁਸੀਂ ਜਿਹੜੀ ਮਰਜ਼ੀ ਮੀਨਸ ਬਾਟਮ ਸਾਡੇ ਨਾਲ ਰੈਡੀ ਕਰਵਾ ਸਕਦੇ ਹੋ, ਜਿਹੜੇ ਮਰਜ਼ੀ ਅੱਜ ਕੱਲ੍ਹ ਜਿਵੇਂ ਫਰਸ਼ੀ ਡਿਜ਼ਾਈਨ ਚੱਲੇ ਆ ਉਸ ਤਰ੍ਹਾਂ ਵੀ। ਤੇ ਇਹ ਇਹਦੇ ਨਾਲ ਜੀ ਆਪਾਂ ਦੁਪੱਟਾ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਕੰਬੀਨੇਸ਼ਨ ਦੇਖੋ ਤਿੰਨਾਂ ਦਾ ਕਿੰਨਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਤੇ ਇਹ ਦੁਪੱਟਾ ਰੈਡੀ ਕੀਤਾ ਹੈਗਾ, ਇਹ ਆਪਾਂ ਕੀਤਾ ਪਿਓਰ ਔਰਗੈਂਜੇ ਵਿੱਚ, ਕਿਉਂਕਿ ਭੈਣ ਨੇ ਕਿਹਾ ਸੀਗਾ ਕਿ ਮੈਨੂੰ ਪਾਰਟੀ ਵੀਅਰ ਦੁਪੱਟਾ ਸੂਟ ਚਾਹੀਦਾ ਹੈਗਾ, ਵੀ ਸਮਰ ਦਾ ਸਾਡਾ ਫੰਕਸ਼ਨ ਹੈਗਾ ਤੇ ਤੁਸੀਂ ਸਾਨੂੰ ਪਾਰਟੀ ਵੀਅਰ ਸੂਟ ਰੈਡੀ ਕਰਕੇ ਦਿਓ। ਤੇ ਇਸ ਕਰਕੇ ਆਪਾਂ ਥੋੜਾ ਇਦਾਂ ਕਰਕੇ ਇਹਨੂੰ ਪਾਰਟੀ ਲੁੱਕ ਦੇ ਦਿੱਤੀ ਹੈਗੀ। ਤੇ ਆਪਾਂ ਫਿਨਿਸ਼ਿੰਗ ਪੱਟੀ ਲਗਾਈ ਹੈਗੀ ਸ਼ਰਟ ਦੇ ਨਾਲ ਦੀ, ਤੇ ਪਲੱਸ ਆਪਾਂ ਗੋਟੇ ਦੀਆਂ ਲਾਈਨਸ ਲਗਾਈਆਂ ਨੇਗੀਆਂ ਤਾਂ ਕਿ ਇਹ ਥੋੜੀ ਹੋਰ ਸੋਹਣਾ ਲੱਗੇ। ਤਾਂ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਲੱਗਦਾ ਹੈਗਾ। ਤੇ ਇਸ ਤਰ੍ਹਾਂ ਦਾ ਤੁਸੀਂ ਵੀ ਆਪ 3D suit ready ਕਰਵਾ ਸਕਦੇ ਹੋ ਸਾਡੇ ਕੋਲੋਂ। ਤੇ ਬਾਕੀ ਅਸੀਂ ਲੇਡੀਜ਼ ਦੀ ਸਾਰੇ ਤਰ੍ਹਾਂ ਦੀ ਸਟਿਚਿੰਗ ਕਰਦੇ ਹਾਂ, ਤੁਸੀਂ ਜਿਹੜੀ ਮਰਜ਼ੀ ਟਾਈਪ ਦੀ ਸਟਿਚਿੰਗ ਸਾਡੇ ਕੋਲੋਂ ਕਰਵਾ ਸਕਦੇ ਹੋ, ਲਹਿੰਗਾ, ਗਰਾਰਾ, ਸ਼ਰਾਰਾ, ਜੋ ਵੀ ਤੁਹਾਨੂੰ ਲੱਗੇ। ਦੁਪੱਟੇ ਦਾ ਫੈਬਰਿਕ ਵੀ ਤੁਸੀਂ ਚੇਂਜ ਕਰ ਸਕਦੇ ਹੋ ਆਪਣੇ ਮੁਤਾਬਕ। ਆਪਾਂ ਨੈਕਸਟ ਸੂਟ ਦੀ ਗੱਲ ਕਰਦੇ ਹਾਂ। ਇਹ ਜੀ ਇਹ ਸੂਟ ਆਪਣੇ ਕੋਲੇ ਹੈਗਾ ਵੀ ਹੈ, ਅਵੇਲੇਬਲ ਵੀ ਹੈਗੇ। ਇਹਦੇ ਵਿੱਚ ਆਪਣੇ ਕੋਲੇ ਹੋਰ ਦੋ ਪੀਸ ਹੈਗੇ ਨੇਗੇ। ਇਹ ਸਿਰਫ ਤੁਹਾਨੂੰ ਸਟਿਚਿੰਗ ਦਾ ਸਟਾਈਲ ਦਿਖਾਉਣ ਦੇ ਲਈ ਅਸੀਂ ਉਹ ਕੀਤਾਗਾ। ਤੇ ਇਹ ਦੇਖੋਗੇ ਤੁਸੀਂ ਕਿ ਨੈਕ ਦਾ ਡਿਜ਼ਾਈਨ ਬਣਿਆ ਹੋਇਆ ਪ੍ਰੋਪਰ, ਕਿੰਨਾ ਸੋਹਣਾ ਜ਼ਿਆਦੇ।
ਤਾਂ ਮੀਨਸ ਗਰਲਿਸ਼ ਲੁੱਕ ਆ ਜਾਂਦੀ ਹੈ, ਚਾਹੇ ਤੁਸੀਂ ਇਹਨੂੰ ਦੁਪੱਟਾ ਲਵੋ ਨਾ ਲਵੋ। ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਨਾਲ ਤੁਸੀਂ ਵੈਸੇ ਹੀ ਜਿਵੇਂ ਆਪਾਂ ਕਹਿ ਦੋ ਕਿ ਥੋੜਾ ਕੁੜਤਾ ਸਟਾਈਲ ਲੁੱਕ ਆ ਜਾਂਦੀ ਹੈਗੀ। ਤੇ ਬਾਕੀ ਅਸੀਂ ਇਸ ਤਰ੍ਹਾਂ ਮੀਨਸ ਲੂਜ਼ ਬਾਜੂ ਦੇ ਨਾਲ ਇਸ ਤਰ੍ਹਾਂ ਔਰਗੈਂਜਾ ਦੀ ਲੈਸ ਲਗਾ ਕੇ, ਸਮੋਸੀ ਲੈਸ ਲਗਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈਗੀ। ਤੇ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਜੀ ਫਰਸ਼ੀ ਸਲਵਾਰ। ਦੇਖੋਗੇ ਤੁਸੀਂ ਇਸ ਤਰ੍ਹਾਂ ਹੁੰਦੀ ਹੈ, ਇਹ ਬਿਲਕੁਲ ਸਟ੍ਰੇਟ ਹੁੰਦੀ ਹੈ। ਤੇ ਇਹਦੀ ਜਿਹੜੀ ਮੂਹਰੀ ਹੈ ਤੁਸੀਂ ਦੇਖ ਸਕਦੇ ਹੋਗੇ, ਸਲਵਾਰ ਦੀ ਮੂਹਰੀ ਇੰਨੀ ਵੱਡੀ ਮੂਹਰੀ ਹੋਏਗੀ ਇਹਦੀ, ਇੰਨੀ ਵੱਡੀ ਮੂਹਰੀ ਹੋਏਗੀ ਇਹ ਵਾਲੀ। ਤੇ ਇਸ ਤਰ੍ਹਾਂ ਇਹ ਲੂਜ਼ ਜਿਹੜੀ ਆਪਾਂ ਨੂੰ ਲੁੱਕ ਦਿੰਦੀ ਹੈਗੀ। ਠੀਕ ਹੈ ਜੀ, ਆਪਾਂ ਫਰਸ਼ੀ ਸਲਵਾਰ ਰੈਡੀ ਕੀਤੀ ਹੈ। ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਤੁਸੀਂ ਕਿਸੇ ਵੀ ਸਟਾਈਲ ਦੇ ਵਿੱਚ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਸੂਟ ਤੁਸੀਂ ਵੈਸੇ ਵੀ ਐਜ ਏ ਕੁੜਤਾ ਟਾਈਪ ਵੀ ਪਹਿਨ ਸਕਦੇ ਹੋ ਹਨਾ, ਬਟ ਆਪਾਂ ਇਹਦੇ ਨਾਲ ਦੁਪੱਟਾ ਵੀ ਰੈਡੀ ਕੀਤਾ ਗਾ। ਇਹਨਾਂ ਡਾਰਕ ਕਲਰ ਦਾ ਦੁਪੱਟਾ ਰੈਡੀ ਕਰਵਾਇਆ ਗਾ ਤੇ ਪਲੱਸ ਆਪਾਂ ਨਾਲ ਬਲੈਕ ਦਾ ਕੰਬੀਨੇਸ਼ਨ ਦਿੱਤਾ ਗਾ। ਪੱਲੇ ਜਿਹੜੇ ਬਲੈਕ ਕੀਤੇ ਨੇ ਤੇ ਸੈਂਟਰ ਆਪਾਂ ਸਾਰਾ ਇਹ ਬਰਾਊਨ ਕੀਤਾ ਗਾ। ਤੇ ਕਿਉਂਕਿ ਇਹ ਹੁਣ ਰੀਸੈਂਟਲੀ ਟ੍ਰੈਂਡ ਦੇ ਵਿੱਚ ਆਈ ਆ ਸਲਵਾਰ। ਸਟ੍ਰੇਟ ਸਲਵਾਰ ਤਾਂ ਦੇਖੋ ਚੱਲ ਹੀ ਰਹੀ ਸੀਗੀ, ਲਗਭਗ 2 ਸਾਲਾਂ ਤੋਂ ਚੱਲ ਰਹੀ ਹੈ, ਤੇ ਬਟ ਹੁਣ ਰੀਸੈਂਟਲੀ ਇਹ ਸਲਵਾਰ ਆ ਜਿਹੜੀ ਸਮਰ ਦੇ ਵਿੱਚ ਟ੍ਰੈਂਡ 'ਚ ਆਈ ਹੈਗੀ, ਤਾਂ ਆਪਾਂ ਉਸ ਹਿਸਾਬ ਨਾਲ ਭੈਣ ਦਾ ਸੂਟ ਰੈਡੀ ਕੀਤਾ ਗਾ। ਤੇ ਹੁਣ ਆਪਾਂ ਗੱਲ ਕਰਦੇ ਨੈਕਸਟ ਸੂਟ ਦੀ ਜੀ। ਨੈਕਸਟ ਸੂਟ ਸਾਡਾ ਮੀਨਸ ਜਿਵੇਂ ਕਹਿੰਦੇ ਹੁੰਦੇ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਰਿਹਾ ਇਹ ਵਾਲਾ ਵਰਕ। ਅਸੀਂ ਵਿੰਟਰ ਵਾਲੇ ਸੂਟਸ ਦੇ ਉੱਤੇ ਬਹੁਤ ਸਾਰਿਆਂ ਦੇ ਉੱਤੇ ਇਸ ਤਰ੍ਹਾਂ ਦੀ ਵਰਕ ਕਰਕੇ ਅਸੀਂ ਬਾਹਰ ਫੋਰਨ 'ਚ ਵੀ ਭੇਜਿਆ ਤੇ ਇੱਧਰ ਵਾਲੀਆਂ ਭੈਣਾਂ ਨੇ ਵੀ ਬਣਵਾਏ ਆ ਸਾਡੇ ਕੋਲੋਂ। ਤੇ ਪਰ ਇਹ ਹੁਣ ਸਮਰ ਦੇ ਵਿੱਚ ਪਹਿਲਾ ਸੂਟ ਰੈਡੀ ਹੋਇਆਗਾ, ਤਾਂ ਮੈਂ ਕਿਹਾ ਤੁਹਾਨੂੰ ਦੱਸ ਦਈਏ ਸਮਰ ਦੇ ਲਈ ਵੀ ਆਪਾਂ ਤੁਸੀਂ ਇਹ ਵਾਲੇ ਡਿਜ਼ਾਈਨਿੰਗ ਕਰਵਾ ਸਕਦੇ ਹੋ। ਬਾਕੀ ਇਹ ਫੈਬਰਿਕ ਵੀ ਆਪਣੇ ਕੋਲੇ ਅਵੇਲੇਬਲ ਹੈਗਾ ਗਾ, ਲੇਲਨ ਕਾਟਨ ਆ ਜੀ ਇਹ ਵਾਲੀ, ਖਾਦੀ ਕਾਟਨ ਜਿਹੜੀ ਕਹਿ ਦਿੰਦੇ ਹੈਗੇ ਉਹ ਵਾਲੀ ਹੈਗੀ। ਤੇ ਤੁਸੀਂ ਨੈਕ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਬਣਿਆ ਹੋਇਆ, ਬਟਨਸ ਦੇ ਨਾਲ ਨਾਲ ਲਗਾ ਕੇ ਆਪਾਂ ਇਸ ਤਰ੍ਹਾਂ ਉਹ ਕਰਿਆ ਇਹਨੂੰ। ਤੇ ਤੁਸੀਂ ਇਹਨੂੰ ਨਹੀਂ ਵੀ ਕਰਨਾ ਤੇ ਤੁਸੀਂ ਇਹਨੂੰ ਪਲੇਨ ਵੀ ਰੱਖ ਸਕਦੇ ਹੋ, ਇੱਥੇ ਫੈਬਰਿਕ ਹੁੰਦਾਗਾ ਤੇ ਤੁਸੀਂ ਉਵੇਂ ਵੀ ਰੱਖ ਸਕਦੇ ਹੋਗੇ। ਤੇ ਬਹੁਤ ਸੋਹਣਾ ਜਿਵੇਂ ਕਹਿੰਦੇ ਕਿ ਜੈਕਟ ਸਟਾਈਲ ਇਹ ਸਟਾਈਲ ਹੈਗਾ ਤੇ ਨੈਕ ਦਾ ਵਰਕ ਆ ਬਹੁਤ ਸੋਹਣਾ। ਕਲਰ ਕੰਬੀਨੇਸ਼ਨ ਤੁਸੀਂ ਇਹਦੀ ਜਗ੍ਹਾ ਤੇ ਚੇਂਜ ਵੀ ਕਰਵਾ ਸਕਦੇ ਹੋ, ਮਹਿਰੂਨ ਵੀ ਪਵਾ ਸਕਦੇ ਹੋ ਜਾਂ ਆਪਣੇ ਮੁਤਾਬਕ ਕਈ ਵਾਰ ਕੋਈ ਹੋਰ ਕਲਰ ਹੁੰਦਾ ਤੁਸੀਂ ਉਹ ਵੀ ਕਰਵਾ ਸਕਦੇ ਹੋ ਸਾਡੇ ਤੋਂ। ਤੇ ਇਹ ਹੈਗੀ ਹੈ ਜੀ ਇਹਨਾਂ ਦੀ ਬਾਜੂ। ਬਾਜੂ ਦਾ ਸਟਾਈਲ ਦਿਖਾਉਂਦੇ ਤੁਹਾਨੂੰ, ਇਸ ਤਰ੍ਹਾਂ ਆਏਗਾ ਬਾਜੂ ਦਾ ਸਟਾਈਲ, ਮੀਨਸ ਕੱਟ ਵਾਲਾ ਸਟਾਈਲ ਹੈ ਬਾਜੂ ਦਾ। ਇਹੀ ਵਾਲੀ ਐਮਬ੍ਰੋਇਡਰੀ ਤੁਸੀਂ ਘੇਰੇ ਤੇ ਵੀ ਕਰਵਾ ਸਕਦੇ ਹੋ, ਘੇਰੇ ਤੇ ਵੀ ਤੁਸੀਂ ਕੱਟ ਪਵਾ ਸਕਦੇ ਹੋ ਜਾਂ ਬਿਨਾਂ ਕੱਟ ਤੋਂ ਵੀ ਕਰਵਾ ਸਕਦੇ ਹੋ, ਪਰ ਇਹਦੇ ਵਿੱਚ ਇਹਨਾਂ ਨੇ ਨਹੀਂ ਕਰਵਾਈ ਹੈਗੀ, ਸਿਰਫ ਆਪਾਂ ਲੇਸ ਦੀ ਫਿਨਿਸ਼ਿੰਗ ਦੇ ਕੇ ਤੇ ਸਿਰਫ ਲੇਸ ਦੇ ਨਾਲ ਹੀ ਆਪਾਂ ਸੂਟ ਆ ਜਿਹੜਾ ਇਹ ਰੈਡੀ ਕੀਤਾ ਗਾ।
ਤੇ ਇਹਦੇ ਨਾਲ ਜੀ ਆਪਾਂ ਰੈਡੀ ਕੀਤਾ ਪਲਾਜੋ, ਤੇ ਆਪਾਂ ਪਲਾਜੋ ਦੇ ਉੱਤੇ ਵੀ ਵਰਕ ਕੀਤਾ ਗਾ। ਪਲਾਜੋ ਦੇ ਉੱਤੇ ਵੀ ਆਪਾਂ ਪੂਰੇ ਦੇ ਚਾਰੋਂ ਸਾਈਡ ਦੇ ਉੱਤੇ ਇਸ ਤਰ੍ਹਾਂ ਵਰਕ ਕੀਤਾ ਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਗਾ ਜੀ, ਉਹ ਆਪਾਂ ਕੀਤਾ ਗਾ ਟਾਈ ਡਾਈ ਦੇ ਵਿੱਚ। ਸਾਰਾ ਦੁਪੱਟਾ ਪਲੇਨ ਰਹੇਗਾ ਇਸ ਤਰ੍ਹਾਂ, ਟੈਬੀ ਲਾਈਨਿੰਗ ਦਾ ਦੁਪੱਟਾ ਗਾ। ਤੇ ਪੱਲੇ ਜਿਹੜੇ ਆਪਾਂ ਇਸ ਤਰ੍ਹਾਂ ਟਾਈ ਡਾਈ ਕੀਤੇ ਆ, ਜਿਹੜੇ ਕਲਰ ਕੰਬੀਨੇਸ਼ਨ ਉਹਦੇ ਵਿੱਚ ਸੀਗਾ ਉਹੀ ਵਾਲਾ ਕਲਰ ਆਪਾਂ ਪਾ ਕੇ ਟਾਈ ਡਾਈ ਕੀਤਾ ਗਾ। ਤੇ ਆਪਾਂ ਔਰਗੈਂਜਾ ਦੀ ਲੇਸ ਦੇ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਹੈਗੀ। ਇਸ ਟਾਈਮ ਔਰਗੈਂਜ਼ਾ ਲੈਸ ਟ੍ਰੈਂਡ ਦੇ ਵਿੱਚ ਆ। ਨਾਰਮਲ ਕਾਟਨ ਦੀ ਲੇਸ ਨਾਲੋਂ ਇਹ ਥੋੜ੍ਹੀ ਜਿਹੀ ਕੋਸਟਲੀ ਆਉਂਦੀ ਹੈਗੀ, ਤੇ ਬਟ ਇਹਦੇ ਨਾਲ ਲੁੱਕ ਬਹੁਤ ਸੋਹਣੀ ਲੱਗਦੀ ਹੈਗੀ ਆਪਣੇ ਸੂਟਾਂ ਦੀ। ਤੇ ਬਾਕੀ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਕੋਈ ਵੀ ਸਮਰ ਵਾਲਾ, ਕੋਈ ਵੀ ਪਾਰਟੀ ਵਾਲਾ ਤੁਸੀਂ ਭੇਜ ਕੇ ਸਾਡੇ ਤੋਂ ਕਸਟਮਾਈਜ਼ ਵੀ ਕਰਵਾ ਸਕਦੇ ਹੋਗੇ। ਤੇ ਹਰ ਜਗ੍ਹਾ ਸਾਡੀ ਸ਼ਿਪਿੰਗ ਆ ਜਿਹੜੀ ਉਹ ਅਵੇਲੇਬਲ ਹੈਗੀ, ਤੁਸੀਂ ਕਿਤੇ ਵੀ ਬੈਠੇ ਹੋ ਤੁਹਾਡੇ ਘਰ ਤੱਕ ਸੂਟ ਆਏਗਾ। ਬਾਕੀ ਆ ਵੀ ਸੂਟ ਜੀ ਆਪਣਾ ਕਸਟਮਾਈਜ਼ ਹੀ ਹੋਇਆਗਾ, ਤੇ ਬਟ ਅਸੀਂ ਤੁਹਾਨੂੰ ਡਿਜ਼ਾਈਨਿੰਗ ਸ਼ੋਅ ਤਾਂ ਕਰ ਰਹੇ ਹਾਂ ਤਾਂ ਕਿ ਤੁਸੀਂ ਵੀ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆ ਜਿਹੜੀ ਉਹ ਕਰਵਾ ਸਕਦੇ ਹੋਗੇ। ਇਹ ਹਜੇ ਸੂਟ ਸਟਿਚਿੰਗ ਲਈ ਜਾਣਾਗਾ, ਤੇ ਇਹ ਆਪਾਂ ਬਲੈਕ ਪਲਾਜ਼ੋ ਦੇ ਨਾਲ ਤੇ ਬਲੈਕ ਦੁਪੱਟੇ ਦੇ ਨਾਲ ਰੈਡੀ ਕੀਤਾ ਗਾ ਜੀ। ਤੁਸੀਂ ਦੇਖੋਗੇ ਲੈਂਥ ਕਾਫੀ ਹੈ ਭੈਣ ਦੀ ਜਿਨ੍ਹਾਂ ਦਾ ਇਹ ਸੂਟ ਹੈਗਾ। ਨੈਕ ਦਾ ਡਿਜ਼ਾਈਨ ਆਰੀ ਵਰਕ ਕੀਤਾ ਜੀ ਆਹ ਪੂਰੇ ਆਪਾਂ, ਤੇ ਇਹ ਕਲਰ ਆ ਜਿਹੜਾ ਪੀਚ ਬੇਜ ਦਾ ਕਲਰ ਕਹਿ ਸਕਦੇ ਇਹਨੂੰ ਤੁਸੀਂ। ਤੇ ਇਸ ਤਰ੍ਹਾਂ ਇਹਨਾਂ ਦਾ ਘੇਰਾ ਗਾ ਪੂਰਾ ਬਣਿਆ ਹੋਇਆ, ਤੁਸੀਂ ਹੈਵੀ ਦੇ ਵਿੱਚ ਆ ਇਹ ਪੂਰਾ ਸੂਟ। ਤੇ ਇਹ ਵੀ ਆਪਣੀ ਪੂਰੀ ਪਾਰਟੀ ਵੇਅਰ ਲੁੱਕ ਦਿੰਦਾ ਗਾ ਅਗਰ ਤੁਸੀਂ ਬਣਾਉਣਾ ਚਾਹੋ ਤਾਂ। ਤੇ ਪੂਰੇ ਬਲੈਕ ਦੇ ਨਾਲ ਆਪਾਂ ਆਰੀ ਵਰਕ ਕੀਤਾ, ਕੋਈ ਹੋਰ ਬਹੁਤੇ ਕਲਰ ਨਹੀਂ ਪਾਏ ਹੈਗੇ। ਹੈਵੀ ਸੂਟ ਬਣੇਗਾ ਇਹ ਵੀ ਵਧੀਆ। ਬਲੈਕ ਪਲਾਜੋ ਜਾਂ ਤੁਸੀਂ ਇਸੇ ਸੇਮ ਕਲਰ ਦਾ ਪਲਾਜੋ ਵੀ ਕਰ ਸਕਦੇ ਹੋਗੇ। ਤੇ ਇਹ ਇਹਦੀ ਬਾਜੂ ਆ ਗਈ ਇਸ ਤਰ੍ਹਾਂ। ਤੁਸੀਂ ਇਹ ਵਾਲਾ ਵਰਕ ਜੇ ਤੁਸੀਂ ਸੇਮ ਕਰ ਰਹੇ ਹੋ ਕਲਰ ਤਾਂ ਤੁਸੀਂ ਆਪਣੇ ਪਲਾਜੋ ਤੇ ਵੀ ਕਰ ਸਕਦੇ ਹੋਗੇ। ਤੇ ਅਗਰ ਤੁਸੀਂ ਬਲੈਕ ਦੇ ਨਾਲ ਨਹੀਂ ਕੰਬੀਨੇਸ਼ਨ ਕਰਨਾ ਚਾਹੁੰਦੇ, ਕਿਸੇ ਹੋਰ ਕਲਰ ਨਾਲ ਕਰਨਾ ਚਾਹੁੰਦੇ ਤਾਂ ਉਹ ਵੀ ਹੋ ਜਾਏਗਾ ਜੀ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖ ਹੀ ਰਹੀ ਹੋਏਗੀ, ਬਹੁਤ ਜ਼ਿਆਦਾ ਸੋਹਣੀ ਹੈਗੀ, ਦੇਖੋ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਨੈਕਸਟ ਸੂਟ। ਉਹ ਵੀ ਆਪਣਾ ਅੱਜ ਦੀ ਜਿਹੜੀ ਸਾਰੀ ਕਲੈਕਸ਼ਨ ਸੀਗੀ ਉਹ ਕਸਟਮਾਈਜ਼ ਤੇ ਸੀਗੀ, ਮੀਨਸ ਸਾਰੇ ਸੂਟ ਆ ਜਿਹੜੇ ਆਲਰੇਡੀ ਇਹ ਸੋਲਡ ਆਊਟ ਨੇਗੇ। ਤੇ ਤੁਸੀਂ ਮੀਨਸ ਇਹਨਾਂ ਤੋਂ ਮੀਨਸ ਆਈਡੀਆ ਲੈ ਸਕਦੇ ਹੋਗੇ ਤੇ ਤੁਸੀਂ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਇਹ ਜਿੱਦਾਂ ਸਮਰ ਵੀਅਰ ਫੈਬਰਿਕ ਆਪਾਂ ਲੈ ਲੈਂਦੇ ਆਂਗੇ, ਉਹਦੇ ਲਈ ਪ੍ਰਿੰਟਡ ਸੂਟ ਲੈ ਲੈਂਦੇ ਆਪਾਂ, ਤਾਂ ਉਹਦੇ ਵਿੱਚ ਆਪਾਂ ਕੀ ਕਰਦੇ ਆਂਗੇ ਕਿ ਉਹਦੇ ਤੇ ਵੀ ਆਪਾਂ ਵਰਕ ਕਰਵਾ ਸਕਦੇ ਹਾਂ ਇਸ ਤਰ੍ਹਾਂ। ਦੇਖੋਗੇ ਤੁਸੀਂ ਪ੍ਰਿੰਟਡ ਇਹ ਸੂਟ ਹੈਗਾ ਤੇ ਇਹਦੇ ਉੱਪਰ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ ਜੀ। ਇਹ ਦੇਖੋਗੇ, ਇਹ ਵੀ ਆਰੀ ਦਾ ਹੀ ਵਰਕ ਹੈਗਾ। ਆਪਾਂ ਇਹਦੇ ਵਿੱਚੋਂ ਹੀ ਕਲਰ ਚੁੱਕੇ ਨੇ ਤੇ ਇਹਦੇ ਵਿੱਚੋਂ ਹੀ ਆਪਾਂ ਡਿਜ਼ਾਈਨਿੰਗ ਚੁੱਕੀ ਹੈਗੀ ਤੇ ਇਹਦੇ ਅਕੋਰਡਿੰਗ ਹੀ ਆਪਾਂ ਜਿਹੜਾ ਵਰਕ ਆ ਕੀਤਾ ਹੈਗਾ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦਿਖ ਹੀ ਰਹੀ ਹੋਏਗੀ, ਬਹੁਤ ਸੋਹਣੀ ਕੀਤੀ ਹੋਈ ਹੈਗੀ। ਮੀਨਸ ਐ ਪੂਰਾ ਮੜਿਆ ਹੋਇਆ ਇਹ ਉਹ ਹੈਗਾ। ਤੇ ਸੇਮ ਹੀ ਆਪਾਂ ਕੀਤਾ ਹੈਗਾ ਬਾਜੂ ਦੇ ਉੱਪਰ, ਇਸ ਤਰ੍ਹਾਂ ਬਾਜੂ ਦੇ ਉੱਪਰ ਕੀਤਾ ਇਹ ਵਾਲਾ ਸੇਮ ਹੀ ਡਿਜ਼ਾਈਨਿੰਗ ਆ ਜਿਹੜੀ। ਠੀਕ ਹੈ ਜੀ। ਤਾਂ ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ ਅੱਜ ਵਾਲੀ, ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਕਿਸੇ ਵੀ ਕਲਰ ਦੇ ਉੱਤੇ, ਕਿਸੇ ਵੀ ਫੈਬਰਿਕ ਦੇ ਉੱਤੇ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋਗੇ। Thank you so much.